ਮੰਮੀ ਡੈਡੀ ਚੇਤੇ ਆ ਜਾਂਦੇ ਆ। ਹੁਣ ਇੱਥੇ ਦਿਖਣਾ ਤੇ ਕੁਛ ਵੀ। ਉਹ ਕਿੱਦਾਂ?
ਅਜੇ ਤੱਕ ਇਹਨੂੰ ਇਹ ਨਹੀਂ ਪਤਾ।
ਅੰਕਲ ਜੀ, ਮੇਨ ਦਰਬਾਰ ਉੱਪਰ ਆ ਕੜਾਹ ਪ੍ਰਸ਼ਾਦੀ। ਤੇ YouTube ਦਾ ਕੀ ਹਿਸਾਬ ਕਿਤਾਬ ਆ? ਆ ਗਏ ਹੁਣ ਜੂਸ ਜਾਸ ਪੀਣ, ਭੁੱਖ ਬੜੀ ਲੱਗੀ ਸੀਗੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਅਜੀਤ ਕਾਜੀਕੋਟ ਤੇ। ਤੇ ਸੰਗਤ ਚਲੇ ਗਈ ਆ ਘਰਾਂ ਨੂੰ, ਤੇ ਪੱਖੇ ਬੰਦ ਕਰਨ ਡਿਆ ਤੇ ਬਾਰੀਆਂ ਬੰਦ ਕਰਨ ਡਿਆ ਵਾਂ। ਕਰੋ ਵਲੌਗ ਇੰਜੋਏ ਕਰੋ, ਵੇਖੋ ਗਾੜੀ ਗਾੜੀ, ਕਾਫੀ ਮਜ਼ੇਦਾਰ ਹੋਊਗਾ ਵਲੌਗ ਪੱਕਾ। ਸਮਾਪਤੀ ਕਰਨ ਡੇ ਆ ਬਾਰੀਆਂ ਬੰਦ ਕਰਕੇ ਤੇ ਸੰਗਤ ਚਲੇ ਗਈ ਘਰਾਂ ਨੂੰ। ਸਭ ਤੋਂ ਪਹਿਲਾਂ ਕਲਾਸ ਚੱਲੀਏ। ਹੁਣ ਇੱਥੇ ਦਿਖਣਾ ਤੇ ਕੁਛ ਵੀ ਨਹੀਂ ਆ, ਮੇਰੇ ਕੱਲੀਆਂ ਬਾਹਾਂ ਹੀ ਦਿਖਣ ਡੀਆਂ ਤੁਹਾਨੂੰ। ਤੇ ਤਿਆਰ ਹੁੰਦੇ ਆ ਸਭ ਤੋਂ ਪਹਿਲਾਂ। ਬਾਬਿਓ ਨੇ 3, 4, 5 ਦਿਨ ਹੋ ਗਏ ਆ, ਜ਼ਿਆਦਾ ਹੀ ਜ਼ਿਆਦਾ ਹੀ ਟਾਈਮ ਹੋ ਗਿਆ ਤੇ ਮੈਂ ਕਲਾਸ ਨਹੀਂ ਗਿਆ। ਤੇ ਸਭ ਤੋਂ ਪਹਿਲਾਂ ਕਲਾਸ ਚੱਲੀਏ ਤੇ ਫਿਰ ਅੱਗੇ ਅੱਗੇ ਵਲੌਗ ਇੰਜੋਏ ਕਰਿਓ, ਵੇਖਦੇ ਜਾਇਓ ਗਾੜੀ ਕੀ ਕੁਛ ਬਣਦਾ। ਠੀਕ ਆ, ਵਲੌਗ ਇੰਜੋਏ ਕਰੀ ਜਾਇਓ। ਤਾਂ ਚੇਂਜ ਹੋ ਗਿਆ ਵਾ। ਉਹ ਕਿੱਦਾਂ ਕਰਨ, ਕਿੱਦਾਂ, ਕੀ ਹਾਲ ਆ? ਠੀਕ। ਹੋਰ ਫਿਰ ਤਗੜੇ ਜੇ? ਸੌਰੀ ਯਾਰ।
ਕੋਈ ਨਹੀਂ, ਕੋਈ ਨਹੀਂ ਬਾਬਾ, ਫਿਰ
ਉਹ ਹੋ ਜਾਂਦਾ ਆ। ਕਹਿੰਦੇ ਜਗ੍ਹਾ ਬੜੀ ਪੁਰਾਣੀ ਉਦਾਂ ਹੈ।
ਅਜੇ ਤੱਕ ਇਹਨੂੰ ਇਹ ਨਹੀਂ ਪਤਾ ਮਾਤਾ ਕਰਤੇ ਰਹਿੰਦੀ ਆ।
ਅੱਛਾ।
ਆਹੋ, ਇਹ ਕਰਮ ਵਾਲਿਆਂ ਨੂੰ ਦਿਖੂਗੀ। ਕੋਈ ਤਾਂ ਦੇ ਮੂੰਹ ਤੋਂ ਵੀ ਹੱਥ ਫੇਰ ਕੇ ਕਹਿਣਾ ਵਾ।
ਅੱਛਾ।
ਅਸੀਂ ਮਾਨ ਨਹੀਂ ਕਰਦੇ। ਜੇ ਕਿਸੇ ਨੂੰ ਦਿਖਾਈ ਦਿੱਤੀ ਹੋਵੇ, ਅੱਛਾ। ਜਿੱਥੇ ਮਾਤਾ ਦਾ ਬਣਿਆ ਉਹ ਥੱਲੇ ਕੀ ਆ?
ਹਾਂ।
ਕੋਈ ਬੰਦਾ ਦੱਸ ਦੇ ਆਣ ਕੇ, ਮੰਨ ਜੂ। ਵਾਕਾ ਸੱਚ ਦੀ, ਮੈਂ ਵਾਕਾ ਸੱਚ ਦੀ।
ਜਾਣਦੇ ਆ, ਜਾਣਦੇ ਆ ਜੇ। ਤੇ ਪਲਾਨ ਚੇਂਜ ਹੋ ਗਿਆ, ਸੱਚ ਸੁਣ ਲਿਓ, ਪਲਾਨ ਚੇਂਜ ਹੋ ਗਿਆ, ਕਲਾਸ ਨਹੀਂ, ਕਲਾਸ ਤੋਂ ਪਹਿਲਾਂ ਹੁਣ ਆਪਾਂ ਜਾਣਾ ਵਾ ਬੰਗਲਾ ਸਾਹਿਬ। ਉੱਥੇ ਬਾਬਾ ਜੀ, ਬਾਬਾ ਸੁੱਗਾ, ਉਹਨਾਂ ਨੂੰ ਮਿਲਣਾ ਜਾ ਕੇ ਪਹਿਲਾਂ, ਕੰਮ ਜ਼ਰੂਰੀ ਆ, ਤੇ ਫਿਰ ਜਾਂਦੇ ਆ ਕਲਾਸ। ਪਹੁੰਚ ਗਏ ਜੀ। ਮੋਪੜ ਦਾ ਸਲਫ ਨਹੀਂ ਚੱਲਣ ਡਿਆ ਸੀ ਤੇ ਆਟੋ ਤੇ ਆਉਣਾ ਪਿਆ। ਤੇ ਲਓ ਅੰਕਲ ਜੀ। ਉਹਦਾ ਖਲੋ ਸਕਦੇ ਜੀ ਇੱਕ? ਹਾਂ? ਖਲੋ ਸਕਦੇ 5-10 ਮਿੰਟ ਲਈ? ਹਾਂਜੀ। ਚਲੋ ਕੋਈ ਨਹੀਂ, ਜਾਓ ਤੁਸੀਂ। ਚਾਹੇ ਇਹ 2 ਮਿੰਟ ਖਲੋ ਜਾਓ ਬਸ। ਮੈਂ ਵੇਖਦਾ ਹੁਣ ਬਾਬਾ ਜੀ ਅੰਦਰ ਹੋਣਗੇ ਜਾਂ ਕਿੱਦਾਂ। ਮਿਲਦਾ ਬਾਬਾ ਜੀ ਨੂੰ ਅੰਦਰ ਜਾ ਕੇ। ਆ ਪਹੁੰਚ ਗਏ ਬੰਗਲਾ ਸਾਹਿਬ। ਇੱਥੇ ਗ੍ਰੰਥੀ ਸਿੰਘ ਆਸਣ ਲਾਉਂਦੇ ਜੇ ਇੱਧਰ। ਇੱਧਰ ਮੇਨ ਦਰਬਾਰ ਉੱਪਰ ਆ ਇੱਥੋਂ। ਵਾਹਿਗੁਰੂ।
ਵਾਹਿਗੁਰੂ ਜੀ
ਅੰਦਰ ਅਜੇ ਬਾਣੀ ਚੱਲਣ ਡਈ ਆ, ਬਾਬਾ ਜੀ ਆਉਂਦੇ ਆ ਬਾਹਰ, ਵੇਟ ਕਰਨ ਡਿਆ ਇੱਥੇ ਮੈਂ। ਕੜਾਹ ਪ੍ਰਸ਼ਾਦੀ ਦੇਗ ਛਕਣ ਡਿਆ। ਕੜਾਹ ਪ੍ਰਸ਼ਾਦੀ ਦੇਗ ਕਿਹਨੂੰ ਕਿਹਨੂੰ ਪਸੰਦ ਆ? ਬਹੁਤ ਟੇਸਟੀ ਹੁੰਦੀ ਆ। ਤੇ YouTube ਦਾ ਕੀ ਹਿਸਾਬ ਕਿਤਾਬ ਆ?
ਯੂਟਿਊਬ ਦਾ ਇਹ ਸਬਸਕ੍ਰਾਈਬਰ ਜਿੰਨੇ ਆਣੇ ਹੋਣਗੇ, ਤੇਰੇ ਫੋਲੋਅਰ ਜਿੰਨੇ।
ਹਾਂ, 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 ਹਾਂ।
ਤੇ ਦੂਜੀ ਗੱਲ ਇਹ, ਅੱਛਾ, ਕਿ ਜਿੰਨੇ ਜਾਣੇ ਤੇਰੀ ਵੀਡੀਓ ਵੇਖਣਗੇ, ਓਨੀ ਜ਼ਿਆਦਾ ਰੇਟਿੰਗ ਹੋਊਗੀ।
Okay, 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 ਪਹੁੰਚ ਗਏ।
ਤੇਰੀ ਪੈਸੇ ਮਿਲਦੇ ਜਾਣੇ ਤੈਨੂੰ।
Okay, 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 okay.
ਜਿਵੇਂ ਵੀਡੀਓ ਤੇਰੀ ਚੱਲਣੀ ਚਾਹੀਦੀ ਆ, ਵਿਊ ਆਉਣੇ ਚਾਹੀਦੇ ਆ।
ਓਕੇ।
ਵਿਊ ਹੋਏ, ਲਾਈਕ ਹੋਏ।
ਠੀਕ, ਠੀਕ।
ਲਾਈਕਾਂ ਦੀ ਵੀ ਨਹੀਂ ਜ਼ਿਆਦਾ ਗੱਲ ਹੈਗੀ।
ਵਿਊਆਂ ਦੀ ਜ਼ਿਆਦਾ ਗੱਲ ਆ, ਵਿਊ ਵਾਲਾ ਮੇਨ ਆ।
ਵਿਊ ਆਣੇ ਚਾਹੀਦੇ ਆ।
ਅੱਛਾ, ਠੀਕ ਆ। ਤੇ ਵੀਰ ਨੇ ਵੇਖੋ ਸ਼ੇਅਰ ਵੀ ਲਿਖਾਇਆ, ਤੂੰ ਸ਼ੇਅਰ ਚੈਟ ਦੀ ਰਾਣੀ, ਮੈਂ ਇੰਸਟਾਗ੍ਰਾਮ ਦਾ ਰਾਜਾ, ਆਪਾਂ ਦੋਵਾਂ ਗੱਲਾਂ ਕਰੀਏ, WhatsApp ਤੇ ਆ ਜਾ। ਹੈਂ, ਠੀਕ ਆ, ਘੈਂਟ ਆ। ਕੱਲ੍ਹ ਪਰਸੋਂ ਦਾ ਮਨ ਭਰਿਆ ਪਿਆ ਵਾ, ਮੰਮੀ ਡੈਡੀ ਚੇਤੇ ਆਈ ਜਾਂਦੇ ਆ ਤੇ ਉਸਤਾਦ ਕੋਲ ਆਇਆ ਵਾਂ। ਮੋਪੜ ਖਰਾਬ ਹੋਈ ਆ, ਆਟੋ ਤੇ ਹੀ ਆਇਆ ਵਾਂ ਤੇ ਉਸਤਾਦ ਨਾਲ ਸਾਰੀਆਂ ਗੱਲਾਂ ਬਾਤਾਂ ਕਰਦਾ ਦਿਲ ਦੀਆਂ। ਕੱਲ੍ਹ ਪਰਸੋਂ ਦਾ ਇੰਨਾ ਮਨ ਭਰਨ ਡਿਆ ਨਾ, ਇੰਨਾ ਮਨ ਭਰਨ ਡਿਆ, ਮੰਮੀ ਡੈਡੀ ਯਾਦ ਆਈ ਜਾਂਦੇ ਆ। ਪਤਾ ਨਹੀਂ ਕੀ ਹੋਣ ਡਿਆ ਵਾ, ਕਿਸੇ ਕੰਮ 'ਚ ਮਨ ਨਹੀਂ ਲੱਗਣ ਡਿਆ। ਆਓ ਮਿਲਦੇ ਆਂ ਉਸਤਾਦ ਨੂੰ। ਆਹ ਉਸਤਾਦ ਦਾ ਘਰ ਆ। ਉਸਤਾਦ ਹੋਣਾਂ ਨੇ ਸੇਬ ਕੱਟ ਕੁੱਟ ਲਿਆ ਵਾ। ਅਜੇ ਉਧਰ ਸ਼ਾਪ ਆ ਨਾ, ਤੇ ਉਹ ਤੁਰਨ ਗਏ ਆ, ਗਾਹਕ ਨੂੰ ਤੁਰਨ ਗਏ ਆ। ਆ ਗਏ ਬਾਬਾ ਜੀ, ਉਸਤਾਦ ਜੀ ਆ ਗਏ ਜੇ?
ਆਉਣਾ ਪੈਣਾ ਸੀ।
ਹਾਂ।
ਬੱਤਾ ਪੀਓ।
ਬੱਤਾ ਪੀਓ ਤੁਸੀਂ, ਛਕੋ ਸਾਰੇ। ਹਾਂ। ਪੂਰਾ ਚੱਲਣ ਡਿਆ ਗੋਲੀ ਬੱਤਾ। ਪਹੁੰਚ ਗਿਆ ਵਾਂ। ਤੇ ਵਲੌਗ ਇਹੋ ਹੀ ਬਣਾਉਣਾ ਅੱਜ ਦਾ, ਮੇਨ ਤੇ ਇਹੋ ਟੌਪਿਕ ਆ। ਅੱਗੇ ਹੋਰ ਇੰਟਰਸਟਿੰਗ ਹੁੰਦੇ ਜਾਣੇ ਆ। ਮੇਲਾ ਆ ਗਿਆ ਵਾ ਬੱਬਰ ਸਾਹਿਬ ਦਾ ਤੇ ਜੁੜੇ ਰਹੋ ਵਲੌਗਾਂ ਦੇ ਨਾਲ ਨਾਲ। ਤੇ ਉਸਤਾਦ ਨੂੰ ਚੈੱਕ ਕਰੋ, ਇੱਥੇ ਉਸਤਾਦ ਜੀ ਦਾ ਦਾੜਾ ਕਾਲਾ ਸ਼ਾਹ ਵਾ। ਤੇ ਇੱਥੇ ਵੇਖੋ ਉਸਤਾਦ ਜੀ, ਸਮਾਂ ਸਮੇਂ ਸਮੇਂ ਦੀ ਖੇਡ ਆ। ਇੱਧਰ ਆ। ਉਹ ਫੋਟੋ ਨੂੰ ਕੀ ਹੋਇਆ ਵਾ?
ਇਹ ਸਲਾਬ ਪੈ ਗਈ ਹੈ।
ਸਲਾਬ ਜਿਹੀ ਪੈ ਗਈ ਹੈ ਨਾ। ਆਹ ਚੈੱਕ ਕਰੋ। ਆ ਬਾਬਾ ਜੀ ਦੀ ਫੋਟੋ ਸਹੀ ਕਰਾਉਣੀ ਆ, ਪਤਾ ਨਹੀਂ ਆ ਕੀ ਫੁੱਲ ਜੇ ਗਈ ਮਗਰੋਂ। ਆ ਵੇਖੋ, ਆ ਵੇ ਖਰਾਬ ਹੋ ਗਈ ਆ ਸਾਰੀ। ਤੇ ਉਸਤਾਦ ਆਂਹਦਾ ਪਹਿਲਾਂ ਇਹਨੂੰ ਬਣਾਉਣ ਦੇ ਕੇ ਚੱਲੀਏ, ਫਿਰ ਕਿਸੇ ਪਾਸੇ ਹੋਰ ਨਿਕਲਦੇ ਆ। ਮੈਂ ਚਲੋ ਠੀਕ ਹੈ ਉਸਤਾਦ ਜੀ, ਇਦਾਂ ਕਰ ਲੈਂਦੇ ਆ। ਹੁਣ ਲੈ ਕੇ ਚੱਲੇ ਆ ਗੁਰੂ ਸਾਹਿਬ ਦੀ ਫੋਟੋ। ਚੱਲੀਏ ਉਸਤਾਦ ਜੀ, ਚੱਲੀਏ? ਚਲੋ। ਆ ਕੋਈ ਇੰਜੋਇਮੈਂਟ ਕਰਨ ਡਿਆ, ਗਾਣੇ ਗੁਣੇ ਲੱਗੇ ਆ। ਉਸਤਾਦ ਹੋਣੀ ਬਾਈਕ ਕੱਢਣ ਲੱਗੇ ਆ। ਆ ਲੱਗੇ ਸੁਣਦੇ ਗਾਣੇ, ਚੈੱਕ ਕਰੋ ਗਾਣੇ, ਇੰਜੋਏ ਡਿਆ ਕੋਈ ਕਰਨ। ਧਿਆਨ ਨਾਲ, ਧਿਆਨ ਨਾਲ।
ਪ੍ਰਿੰਟ ਪਸੰਦ ਕਰਨ ਡਏ ਆ। ਆਇਆ ਕੋਈ ਪਸੰਦ?
ਆ ਗਿਆ, ਆ ਗਿਆ।
ਕਿਹੜਾ?
ਗੁਰੂ ਗੋਬਿੰਦ ਸਿੰਘ ਮਹਾਰਾਜ ਦਾ।
ਦੱਸੋ, ਇੰਨਾ ਦੱਸੋ, ਐ ਕਰੋ, ਦੱਸੋ ਸੰਗਤ ਜੀ, ਕਿਹੜਾ ਸਿਲੈਕਟ ਕਰੀਏ?
ਬਹੁਤ ਵਧੀਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ।
ਪ੍ਰਿੰਟ ਕਢਾਉਣੇ ਫਿਰਦੇ ਆ।
ਹੈਗਾ ਤੁਹਾਡੇ ਕੋਲ ਬਣਿਆ?
ਨਹੀਂ,
ਦਿਖਾਓ।
ਆਹੋ ਠੀਕ ਹੈ ਸਗੋਂ। ਆ ਗਏ ਹੁਣ ਜੂਸ ਜਾਸ ਪੀਣ, ਭੁੱਖ ਬੜੀ ਲੱਗੀ ਸੀਗੀ ਤੇ ਕੋ ਖਾਂਦੇ ਆ ਜਾਂ ਕੁਛ ਛਕਦੇ ਆ ਜਾਂ ਕੋ ਪੀਂਦੇ ਆ ਮੂੰਹ। ਤੇ ਮੈਂ ਤੇ ਉਸਤਾਦ ਗਾੜੀ ਗਾੜੀ, ਉਸਤਾਦ ਅੱਗੇ ਅੱਗੇ ਤੇ ਮਗਰ ਚੇਲੇ ਹੋਣੀ ਮਗਰ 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 ਮਗਰ। ਇੱਧਰ ਭਰਿਆ ਉੱਧਰ ਆ ਜਾਓ, ਹੁਣ ਇੱਥੇ ਆ ਜਾਓ, ਇੱਥੇ ਬਹਿ ਜਾਓ ਬਾਬਾ, ਇੱਥੇ ਬਹਿ ਜਾਓ।
ਆਹੋ, ਆ ਗਏ।
ਆਏ ਨਹੀਂ।
ਜਰਾ ਚੁੱਕੀ ਛੋਟੇ।
ਓ ਵਾਹ, ਆ ਗਏ, ਆ ਗਏ। ਹੈਲੋ ਗਾਇਸ, ਓਕੇ, ਚਲੋ ਠੀਕ ਹੈ, ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਇੱਥੇ ਸਮਾਪਤੀ ਕਰਦੇ ਆ। ਵਲੌਗ ਕਾਫੀ 8-9 ਮਿੰਟਾਂ ਦਾ ਬਣ ਗਿਆ ਵਾ। ਤੇ ਵੇਖੋ ਵਲੌਗ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।